ਹੈਲੋ ਗੁਰੀ ਵੀਰੇ, ਸਤਿ ਸ਼੍ਰੀ ਅਕਾਲ, ਕਿਵੇਂ ਹੋ? Welcome ਹੈ ਤੁਹਾਡਾ ਲਾਈਵ ਦੇ ਵਿੱਚ। ਹੋਰ ਦੱਸੋ, ਠੀਕ ਠਾਕ ਹੋ? Thank you so much live ਵਿੱਚ ਆਉਣ ਲਈ। ਹੋਰ ਘਰ ਪਰਿਵਾਰ ਠੀਕ ਹੈ ਵੀਰੇ? ਹੋਰ ਦੱਸੋ ਵੀਰੇ, ਬੱਚੇ ਠੀਕ ਨੇ? ਬਸ ਵਧੀਆ ਭੈਣ, ਵਧੀਆ ਹੀ ਚਾਹੀਦਾ ਵੀਰੇ। ਤੁਸੀਂ ਦੱਸੋ ਕੀ ਕਰਦੇ ਸੀਗੇ? ਤੁਸੀਂ ਲਾਈਵ ਲਗਾਉਂਦੇ ਹੁੰਦੇ ਹੋ ਵੀਰੇ? ਮੈਨੂੰ ਨੋਟੀਫਿਕੇਸ਼ਨ ਨਹੀਂ ਆਉਂਦੀ ਤੁਹਾਡੇ ਦੂਜੇ ਚੈਨਲ ਦੀ ਵੀ। Thank you ਜੀ, thank you. ਦੂਜਾ ਲਾਈਕ ਕਿਹਦਾ ਏ? Thank you so much like ਕਰਨ ਲਈ। ਨਾ ਲਗਾਉਂਦੇ ਨਹੀਂ? ਹੋਰ ਸੁਣਾਓ ਜੀ। Thank you ਜੀ, ਦੋ ਦੀ ਵਾਚਿੰਗ ਹੈ, ਦੋ ਲਾਈਕ ਨੇ। ਦੂਸਰਾ ਲਾਈਕ ਕਿਸ ਦਾ ਹੈ? ਪਲੀਜ਼ ਆ ਜਾਓ ਨੀਚੇ। ਚਾਹ ਪੀ ਲਓ ਜੀ, चाय बना रहे हैं। ਤੁਸੀਂ ਤਾਂ ਲਾਉਣੀ ਛੱਡਤੀ ਸਾਰਿਆਂ ਨੇ। ਨਹੀਂ ਵੀਰੇ, ਮੈਂ ਲਗਾਇਆ ਕਰੂੰਗੀ, ਮੈਂ ਪਿੰਡ ਆਈ ਹੋਈ ਆ ਨਾ, ਤਾਂ ਕਰਕੇ ਨਹੀਂ ਸੀ ਅੱਜ, ਕੱਲ ਪਰਸੋਂ ਨਾ। ਉਹ ਹੁਣ ਮੈਂ ਬਾਰ-ਬਾਰ ਇੱਕੋ ਗੱਲ ਕਹਿੰਦੀ ਹਾਂ ਨਾ, ਚੰਗੀ ਜਿਹੀ ਨਹੀਂ ਲੱਗਦੀ। ਸਤਿ ਸ਼੍ਰੀ ਅਕਾਲ ਦਲਜੀਤ ਵੀਰੇ, ਕਿਵੇਂ ਹੋ? Welcome ਆ ਤੁਹਾਡਾ ਲਾਈਵ ਦੇ ਵਿੱਚ। ਹੋਰ ਸੁਣਾਓ? ਹਾਂਜੀ, ਕੋਈ ਨਾ। ਹਾਂ, ਉਹ ਕਰਕੇ ਵੀਰੇ ਫਿਰ ਹੁਣ ਕੱਲ ਨੂੰ ਵੀ ਸ਼ਾਇਦ ਲਗਾਵਾਂ, ਬਾਕੀ ਮੈਂ ਘਰੇ ਜਾ ਕੇ ਲਗਾਇਆ ਕਰੂੰਗੀ। ਉਹ ਬਸ ਤੁਹਾਨੂੰ ਪਤਾ ਹੀ ਹੈ, ਫਿਰ ਥੋੜਾ ਜਿਹਾ ਹੋ ਹੀ ਜਾਂਦਾ ਹਨਾ। Thank you ਜੀ। ਨਹੀਂ, ਮੈਂ ਬਾਕੀਆਂ ਦੀ ਗੱਲ ਕਰ ਰਿਹਾ, ਕੋਈ ਵੀ ਨਹੀਂ ਲਗਾਉਂਦਾ। ਨੂਰ, ਬੋਲਣਾ ਨਹੀਂ ਹੈਗਾ ਵਿੱਚ। ਸਤਿ ਸ਼੍ਰੀ ਅਕਾਲ ਭੈਣੇ। ਹੋਰ ਦਲਜੀਤ ਵੀਰੇ, ਠੀਕ ਹੋ? ਘਰ ਪਰਿਵਾਰ ਠੀਕ ਆ? ਹੈਲੋ ਸੁਖਰਾਜ, ਹੈਲੋ ਗੁਰਦੀਪ ਦੀਦੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਸ਼ੈਤਾਨ, ਲਾਈਕ ਡਨ। Thank you ਜੀ, thank you. ਸਤਿ ਸ਼੍ਰੀ ਅਕਾਲ ਜੀ। ਆ ਫੜ, ਮੈਨੂੰ ਨਾ ਕਹੀਂ ਨਾ।
Thank you ਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਇਹ ਕਿਹਦੀ ਆਈਡੀ ਆ? ਮੈਂ ਕਿੰਗ ਸਿੰਘ। ਅੱਛਾ ਕਿੰਗ ਵੀਰੇ, ਫੋਨ ਆਉਣਾ ਦੀ ਕੋਈ ਗੱਲ ਨਹੀਂ ਦੀਦੀ। ਗੁਰਦੀਪ ਜੀ, thank you so much, ਤੁਸੀਂ welcome ਆ ਤੁਹਾਡਾ। ਸਾਰਿਆਂ ਦਾ ਸਿਸਟਮ ਜਿਹਾ ਹਿੱਲਿਆ ਪਿਆ। ਮੇਰਾ ਕਮੈਂਟ ਸ਼ੋ ਨਹੀਂ ਹੋ ਰਿਹਾ ਹੈ ਕਿੰਗ ਸਿੰਘ ਆਈਡੀ ਤੋਂ। ਅੱਛਾ ਵੀਰੇ, ਮੈਂ ਦੇ ਦੂੰਗੀ, ਬਲਿਊ ਦੇ ਦੂੰਗੀ ਤੁਹਾਨੂੰ ਫਿਰ ਬਾਅਦ ਵਿੱਚ। ਸਹੀ ਗੱਲ ਆ ਵੀਰੇ, ਮੇਰਾ ਤਾਂ ਆਪ ਨਹੀਂ ਦਿਲ ਕਰਦਾ। ਹੋ ਜਾਂਦਾ। ਅਰੇ ਬੋਲੋ ਸਿਸਟਰ ਜੀ। ਹਾਂਜੀ ਹਾਂਜੀ ਵੀਰੇ, thank you so ਮੱਚ, ਤੁਸੀਂ ਲਾਈਵ ਵਿੱਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you, thank you Gurdeep ਦੀਦੀ, thank you. ਆਪਣਾ अरे बोलो सिस्टर जी, बोलो। ब्लू क्यों वापस ले लिया आपने? नहीं, मैंने ब्लू तो नहीं लिया, सभी के पास तो है। पता नहीं कैसे मैंने नहीं लिए ब्लू, मैंने चेक ही नहीं कर रही, ब्लू ही नहीं, मैं तो चला ही नहीं रही, वाइट ही नहीं चला रही भाई। Thank you ਭੈਣੇ। ਇੱਕ ਰੈਡੀ ਹੋਰ ਉਹਦੇ ਬਲੂ ਦੇ ਦਿਓ। ਕਿਹੜੀ ਆਈਡੀ ਨੂੰ ਵੀਰੇ? ਬਲੂ ਨਹੀਂ ਹੈ ਮੇਰਾ। ਅੱਛਾ, ਤੁਸੀਂ ਕਮੈਂਟ ਕਰ ਦਿਓ, ਜੇ ਮੈਨੂੰ ਕਮੈਂਟ ਮਿਲ ਗਿਆ ਵੀਰੇ, ਮੈਂ ਦੇ ਦੂੰਗੀ ਬਲੂ। ਦਲਜੀਤ ਵੀਰੇ, ਤੁਹਾਡੀਆਂ ਦੋਨੋਂ ਆਈਡੀਆਂ ਨੂੰ ਬਲੂ ਦਿੱਤੇ ਹੋਏ ਸੀਗੇ ਮੈਂ, ਦਲਜੀਤ ਪੂਨੀਆ ਵਾਲੀ ਨੂੰ ਵੀ ਦਿੱਤਾ ਹੋਇਆ ਸੀਗਾ। ਕਿੰਗ ਵੀਰੇ, ਤੁਹਾਡਾ ਮੈਸੇਜ ਸ਼ੋ ਹੋ ਗਿਆ, ਮੈਂ ਕਰ